ਸ਼ੁਭਦੀਪ ਸਿੰਘ ਸਿੱਧੂ, ਸਿੱਧੂ ਮੂਸੇਵਾਲਾ, ਮੇਰੇ ਖਿਆਲ ਗਏ ਨੂੰ ਉਹਨੂੰ 2.5 ਸਾਲ ਦੇ ਕਰੀਬ ਹੋ ਗਿਆ ਗੁਜ਼ਰੇ। ਮੈਂ ਅੱਜ ਤੱਕ ਕੋਈ ਵੀ ਵੀਡੀਓ ਨਹੀਂ ਪਾਈ ਉਹਦੀ, ਪਰ ਜਦੋਂ ਵੀ ਉਹਦੀ ਰੀਲ ਵੇਖਦਾ ਨਾ, ਦਿਲ ਨੂੰ ਇੱਕ ਖੋਹ ਜਿਹਾ ਪੈਂਦੀ ਹੈ। ਉਹਦਾ ਜਦੋਂ ਕੋਈ ਗਾਣਾ ਜਾਂ ਉਹਦੇ ਬੋਲ ਸੁਣੀਦੇ ਨਾ, ਕਲੇਜਾ ਧਰੂ ਕੇ ਕੋਈ ਲੈ ਜਾਂਦਾ ਹੈ, ਜਿਵੇਂ ਅੰਦਰੋਂ ਜਿੰਦ ਜਿਹੀ ਕੋਈ ਨਿਕਲਦੀ ਹੈ। ਨਾ ਉਹਨੂੰ ਅੱਜ ਤੱਕ ਮਿਲੇ, ਨਾ ਗੱਲ ਨਾ ਬਾਤ ਕੋਈ, ਪਰ ਪਤਾ ਨਹੀਂ ਕਿਉਂ ਉਹਦੀ ਫੋਟੋ ਰੀਲ ਵੇਖ ਕੇ ਮਨ ਉਦਾਸ ਜਿਹਾ ਹੋ ਜਾਂਦਾ। ਤੇ ਪਤਾ ਨਹੀਂ ਕੀ ਮਿਲਿਆ ਮਾਰਨ ਵਾਲਿਆਂ ਨੂੰ ਜਾਂ ਮਰਵਾਉਣ ਵਾਲਿਆਂ ਨੂੰ। ਇਹ ਭੇਦ ਨਾ ਤਾਂ ਨਿਕਲਿਆ ਏ ਤੇ ਨਾ ਹੀ ਨਿਕਲਣਾ ਏ। ਕੋਈ ਵੀ ਸਰਕਾਰ ਆਉਂਦੀ ਜਾਂਦੀ ਰਵੇ, ਨਾ ਤਾਂ ਨਿਆਂ ਇੱਥੇ ਮਿਲਿਆ ਤੇ ਨਾ ਹੀ ਮਿਲਣਾ ਕਿਸੇ ਨੂੰ। ਹਾਂ, ਇੱਕ ਮੇਰੀ ਸੋਚਣੀ ਇਹ ਜ਼ਰੂਰ ਹੈ ਕਿ ਸਿੱਧੂ ਮੂਸੇ ਵਾਲੇ ਦਾ ਛੋਟਾ ਭਰਾ ਜਿੰਨੇ ਨੂੰ ਵੱਡਾ ਹੋਣਾ, ਓਨੇ ਨੂੰ ਉਹਦੇ ਕਾਤਲਾਂ ਨੇ ਤੇ ਕਤਲ ਕਰਾਉਣ ਵਾਲਿਆਂ ਨੇ ਉਹਦੇ ਜਵਾਨ ਹੋਣ ਤੱਕ ਜੋ ਜੀਂਦੇ ਰਹੇ, ਭਾਵੇਂ ਬੁੱਢੇ ਵੀ ਹੋਏ, ਹਾਲ ਉਹਨਾਂ ਦਾ ਬੁਰਾ ਹੋਊਗਾ। ਹੋਣਾ ਤਾਂ ਵੀ ਬੁਰਾ ਸੀਗਾ ਜੇ ਸਿੱਧੂ ਆਪ ਜਿਉਂਦਾ ਰਹਿੰਦਾ। ਉਹ ਲਾਸ਼ ਲਸ਼ਕਰ ਇੰਨਾ ਕੁ ਤਾਂ ਹੀ ਲੈ ਕੇ ਆਏ ਸੀ ਕਿ ਵੀ ਜੇ ਇਹ ਜੀਂਦਾ ਰਹਿ ਗਿਆ ਤੇ ਛੱਡਣਾ ਇਹਨੇ ਸਾਨੂੰ ਵੀ ਕੋਈ ਨਹੀਂ। ਉਹਦੇ ਮਰਨ ਤੋਂ ਇੱਕ ਬਾਅਦ ਗਾਣਾ ਵੀ ਆਇਆ। ਵੀ ਮੈਂ ਤੈਨੂੰ ਡਰਾਉਣ ਲਈ ਨਹੀਂ ਕੱਢਣਾ ਕੁਛ, ਜੇ ਕੱਢਿਆ ਜਾਂ ਤੁਸੀਂ ਹੈ ਨਹੀਂ ਤੇ ਜਾਂ ਮੈਂ ਹੈ ਨਹੀਂ, ਗੱਲਾਂ ਦੋ ਹੀ ਹੈ। ਇਸੇ ਕਰਕੇ ਉਹ ਪੂਰਾ ਤਾਮ ਝਾਮ ਆਪਦਾ ਪੱਕਾ ਕਰਕੇ ਆਏ ਸੀ। ਪਤਾ ਨਹੀਂ ਕਦੋਂ ਉਸ ਵਿਚਾਰੇ ਦੇ ਮਗਰ ਲੱਗੇ ਸੀਗੇ।
ਹੋ ਸਕਦਾ ਕਿਸੇ ਨਾਲ ਉਹਦੀ ਕੋਈ ਛੋਟੀ ਮੋਟੀ ਰੰਜਿਸ਼ ਵੀ ਹੋਵੇ, ਪਰ ਮਾਰਨਾ, ਕਿਸੇ ਨੂੰ ਕਤਲ ਕਰ ਦੇਣਾ, ਇਹ ਕੋਈ ਮਸਲੇ ਦਾ ਹੱਲ ਨਹੀਂ ਗਾ। ਉਹਦੇ ਜਾਣ ਤੋਂ ਬਾਅਦ ਘਰਾਂ 'ਚ ਰੋਟੀਆਂ ਤੱਕ ਨਹੀਂ ਪੱਕੀਆਂ। ਉਹਦਾ ਜਦੋਂ ਵੀ ਕੋਈ ਨਵਾਂ ਗਾਣਾ ਆਉਂਦਾ, ਐਂ ਲੱਗਦਾ ਉਹ ਹੈਗਾ। ਉਹਨੂੰ ਗੁਜ਼ਰੇ ਨੂੰ 2-3 ਸਾਲ, 2.5 ਸਾਲ ਹੋ ਵੀ ਗਏ ਨੇ। ਉਹ ਗੱਲ ਅੱਜ ਵੀ ਨਵੀਂ ਦੀ ਨਵੀਂ ਏ, ਜਿਵੇਂ ਹੁਣੇ ਹੀ ਭਾਣਾ ਕੋਈ ਵਾਪਰਿਆ ਹੋਵੇ ਉਹਦੇ ਨਾਲ, ਵਿਚਾਰੇ ਨਾਲ। ਬਾਕੀ ਰੱਬ ਵੇਖਿਆ ਤਾਂ ਨਹੀਂ, ਯਕੀਨ ਲਾਜ਼ਮੀ ਏ, ਹੋਊਗਾ ਹਾਲ ਉਹਨਾਂ ਦਾ ਬੁਰਾ, ਜਿਨ੍ਹਾਂ ਨੇ ਮਾਰਿਆ ਜਾਂ ਜਿਨ੍ਹਾਂ ਨੇ ਮਰਵਾਇਆ ਏ। ਵੀਡੀਓ ਮੈਂ ਇਹ ਵੀ ਨਹੀਂ ਪਾਣੀ ਸੀ, ਪਰ ਅੱਜ ਮਜਬੂਰ ਹੋ ਕੇ ਪਾਈ ਇਹ ਵੀਡੀਓ, ਵੀ ਕਿਤੇ ਥੋੜ੍ਹਾ ਜਿਹਾ ਦਿਲ ਹੌਲਾ ਹੋ ਜਾਵੇ। ਦੁਆ ਕਰੋ ਮਾਰਨ ਵਾਲੇ ਤੇ ਮਰਨ ਵਾਲਿਓ ਕਿ ਉਸ ਬੱਚੇ ਦੇ ਜਵਾਨ ਹੋਣ ਤੋਂ ਪਹਿਲਾਂ ਪਹਿਲਾਂ ਤੁਸੀਂ ਇਸ ਦੁਨੀਆ ਤੋਂ ਕੂਚ ਕਰ ਜਾਓ, ਨਹੀਂ ਤਾਂ ਹਾਲ ਤੁਹਾਡਾ ਬੁਰਾ ਹੋਊਗਾ। ਕਿਉਂ? ਕਿਉਂਕਿ ਸਿੱਧੂ ਨੇ ਸਾਰਾ ਕੁਝ, ਆਪਦਾ ਰੁਤਬਾ ਆਪ ਖੜ੍ਹਾ ਕੀਤਾ ਸੀ ਆਪਣੀ ਮਿਹਨਤ ਤੇ। ਤੇ ਉਹਦੇ ਕੋਲ ਇਹ ਜਨਮ ਲੈਣ ਤੋਂ ਪਹਿਲਾਂ ਹੀ ਆ ਚੁੱਕਾ ਸੀਗਾ ਸਾਰਾ ਰੁਤਬਾ। ਜਿਵੇਂ ਉਹਨੇ ਇੱਕ ਗਾਣਾ ਨਹੀਂ ਕੱਢਿਆ ਸੀ, "ਪ੍ਰਾਹੁਣਾ ਤੁਹਾਡਾ ਫੇਰ ਆ ਗਿਆ"? ਗੱਲਾਂ ਉਹਦੀਆਂ ਸਾਰੀਆਂ ਹੀ ਸੱਚੀਆਂ ਨੇ, ਚਾਹੇ ਉਹ ਕੁਝ ਵੀ ਕਹਿ ਗਿਆ ਹੋਵੇ। ਤੇ ਵਾਕਈ ਪ੍ਰਾਹੁਣਾ ਤੁਹਾਡਾ ਆ ਚੁੱਕਾ, ਤੇ ਢੁੱਕੇਗਾ ਵੀ ਤੁਹਾਡੇ ਤੇ ਲਾਜ਼ਮੀ। ਇਹ ਚੇਤੇ ਰੱਖਿਓ, ਕਤਲ ਕਰਨ ਵਾਲਿਓ ਤੇ ਕਤਲ ਕਰਾਉਣ ਵਾਲਿਓ।